ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਸਲਵਾਰ ਦਾ ਪੌਂਚਾ ਬਣਾਉਣਾ ਦੱਸਾਂਗੇ ਤੇ ਜੜਨਾ। ਦੇਖੋ, ਸਭ ਤੋਂ ਪਹਿਲਾਂ ਆਪਾਂ ਇਸ ਤਰ੍ਹਾਂ ਸਿਲਾਈ ਲਗਾ ਲੈਣੀ ਆ। ਆਪਾਂ ਨਾ ਬੁਕਰਮ ਨੂੰ ਕੱਪੜੇ ਦੇ ਉੱਪਰ ਪੇਸਟ ਕੀਤਾ ਹੋਇਆ। ਇਸ ਤਰ੍ਹਾਂ ਦੋਵੇਂ ਪਾਸੇ ਸਿਲਾਈ ਲਗਾਉਣ ਤੋਂ ਬਾਅਦ ਹੁਣ ਆਪਾਂ ਇਸ ਨੂੰ ਇਸ ਤਰ੍ਹਾਂ ਨਾ ਸਲਵਾਰ ਦੇ ਪੌਂਚੇ ਦੇ ਕੱਪੜੇ ਦੇ ਸਿੱਧੇ ਪਾਸੇ ਧਰ ਕੇ ਸਿਲਾਈ ਲਗਾ ਲੈਣੀ ਹੈ ਜੀ, ਇਸ ਤਰ੍ਹਾਂ। ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਸਿਲਾਈ ਲਗਾਉਣੀ ਹੈਗੀ। ਨੀਚੇ ਵੀ ਧਿਆਨ ਰੱਖਣਾ ਵੀ ਆਪਣਾ ਕੱਪੜਾ ਜ਼ਿਆਦਾ ਘੱਟ ਨਾ ਰਹਿ ਜਾਵੇ ਜਾਂ ਜ਼ਿਆਦਾ ਸਿਲਾਈ ਦੇ ਵਿੱਚ ਨਾ ਆ ਜਾਵੇ। ਆ ਦੇਖੋ, ਇਸ ਤਰ੍ਹਾਂ ਆਪਣਾ ਪੌਂਚਾ ਜੜਿਆ ਗਿਆ। ਇਸ ਤਰ੍ਹਾਂ ਜਿਹਨੂੰ ਆਪਾਂ ਅੰਦਰ ਨੂੰ ਫੋਲਡ ਕਰਕੇ ਸਭ ਤੋਂ ਪਹਿਲਾਂ ਆਪਾਂ ਨੀਚੇ ਸਿਲਾਈ ਲਗਾ ਲੈਣੀ ਹੈ। ਤੁਸੀਂ ਚਾਹੋ ਤਾਂ ਇਸ ਦੇ ਉੱਪਰ ਪ੍ਰੈਸ ਵੀ ਕਰ ਸਕਦੇ ਹੋਗੇ। ਇਸ ਤਰ੍ਹਾਂ ਸਿਲਾਈ ਲਗਾਉਣ ਤੋਂ ਬਾਅਦ ਆਹ ਦੇਖੋ, ਆਹ ਵਾਲੀ ਜਿਹੜੀ ਆਪਣੀ ਪੱਲੇ ਵਾਲੀ ਸਿਲਾਈ ਆ ਨੇ ਟੇਢੀ ਨਹੀਂ ਜਾਣੀ ਚਾਹੀਦੀ। ਹੁਣ ਆਪਾਂ ਇਹਨੂੰ ਉੱਪਰ ਲੈ ਜਾਣਾਗਾ ਸਿਲਾਈ ਨੂੰ। ਹੁਣ ਆਪਾਂ ਨਾ ਸਿੱਧੇ ਪਾਸੇ ਤੋਂ ਹੀ ਪੌਂਚੇ ਨੂੰ ਜਿਹੜਾ ਉੱਪਰੋਂ ਆਪਾਂ ਅਟੈਚ ਕਰਦੇ ਹੁੰਨੇ ਆ, ਉਹਨੂੰ ਸਿੱਧੇ ਪਾਸੇ ਤੋਂ ਹੀ ਸਿਲਾਈ ਲਗਾਉਣੀ ਆ, ਆਪਾਂ ਉਲਟ ਪਾਸੇ ਨਹੀਂ ਲਾਉਣੀ। ਇਸ ਤਰ੍ਹਾਂ ਆਪਾਂ ਹੱਥ ਦੇ ਨਾਲ ਜਿਹੜੇ ਵਲ ਵਗੈਰਾ ਨੇ ਕੱਪੜੇ ਨੂੰ ਖਿੱਚੀ ਜਾਣਾ ਉੱਪਰ ਨੂੰ ਤੇ ਸਿਲਾਈ ਲਗਾ ਲੈਣੀ ਆ। ਇਸ ਤਰ੍ਹਾਂ ਸਿਲਾਈ ਲਗਾਉਣ ਦੇ ਨਾਲ ਕਦੇ ਵੀ ਆਪਣੇ ਸਲਵਾਰ ਦੇ ਪੌਂਚੇ ਦੇ ਵਿੱਚ ਦੇਖੋ ਜੀ ਵਲ ਨਹੀਂ ਪੈਂਦੇ। ਦੇਖੋ, ਕੋਈ ਵੀ ਵਲ ਨਹੀਂ ਪਿਆ ਹੈਗਾ। ਹੁਣ ਆਪਣਾ ਪੌਂਚਾ ਜੜਿਆ ਗਿਆ। ਤੁਸੀਂ ਆਪਣੀ ਮਰਜ਼ੀ ਮੁਤਾਬਕ ਕੋਈ ਲੈਸ ਦਾ ਡਿਜ਼ਾਈਨ ਵੀ ਤਿਆਰ ਕਰ ਸਕਦੇ ਹੋ ਜਾਂ ਤੁਸੀਂ ਸਕਰੋਲ ਬਣਾ ਕੇ ਜਾਂ ਸਿੱਧੀਆਂ ਸਿਲਾਈ ਦੇ ਨਾਲ ਸਿਲਾਈ ਦੇ ਨਾਲ ਲਾਈਨਾਂ ਪਾ ਕੇ ਕੋਈ ਵੀ ਪੌਂਚੇ ਤੇ ਡਿਜ਼ਾਈਨ ਤਿਆਰ ਕਰ ਸਕਦੇ ਹੋਗੇ। ਇਸ ਤਰ੍ਹਾਂ ਪੌਂਚਾ ਜੜਨ ਦੇ ਨਾਲ ਬਹੁਤ ਹੀ ਸਫਾਈ ਦੇ ਨਾਲ ਆਪਣਾ ਪੌਂਚਾ ਤਿਆਰ ਹੋ ਜਾਂਦਾ ਹੈਗਾ। ਧੰਨਵਾਦ ਜੀ।